ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ programme update California. Update California programme ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਹਰਜੋਤ ਸਿੰਘ ਖਾਲਸਾ ਜੀ। ਹਰਜੋਤ ਸਿੰਘ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ, ਧੰਨਵਾਦ, ਜੀ ਆਇਆਂ ਨੂੰ। Punjabi Radio USA ਦੇ ਜਿੰਨੇ ਵੀ ਸਰੋਤੇ ਸਾਡੇ ਸਾਰੇ ਹੀ AM stations, FM stations, ਘਰਾਂ ਦੇ ਵਿੱਚ ਰੇਡੀਓ ਸੈਟਸ ਦੇ ਰਾਹੀਂ, ਟੈਲੀਫੋਨ ਦੇ ਰਾਹੀਂ, ਫੇਸਬੁੱਕ, YouTube ਤੇ ਲਾਈਵ ਦੇਖ ਰਹੇ ਹੋ, ਸੁਣ ਰਹੇ ਹੋ, ਸਾਰਿਆਂ ਨੂੰ ਜੀ ਆਇਆਂ ਨੂੰ ਤੇ ਬਹੁਤ ਹੀ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਸਰੋਤਿਓ, ਅੱਜ ਜੂਨ ਦੀ 6 ਤਰੀਕ ਆ, ਦਿਨ ਸ਼ੁੱਕਰਵਾਰ ਆ ਤੇ ਤੁਹਾਡੇ ਲਈ ਸ਼ਾਮ ਦਾ Update California ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਆ।
ਜੀ, Update California ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ 408 272 2500। ਇਹ 1992 ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ California ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ 408 272 2500 ਤੇ। ਟਰਕੀਆਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਆਨਾ, ਟੋਨੀ ਟਰਕੀਆਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ ਤਾਂ ਇਹਨਾਂ ਦਾ ਨੰਬਰ ਹੈ 415 909 0503। ਗੁਰਬਚਨ ਸਿੰਘ ਨਾਗਰਾ ਸੈਕਰਾਮੈਂਟੋ, ਸਰਬਜੀਤ ਸਿੰਘ, ਕੁਲਵਿੰਦਰ ਸਿੰਘ ਤੂਤ ਯੂਬਾ ਸਿਟੀ, ਗੁਰਦੇਵ ਸਿੰਘ ਸੋਹਲ ਐਂਟੀਲੋਪ, ਗੁਰਸਾਹਿਬ ਸਿੰਘ ਬੇਕਰਸਫੀਲਡ, ਅਵਤਾਰ ਸਿੰਘ ਮੰਜਲ ਕਲੋਵਿਸ ਤੇ ਪਰਮਜੀਤ ਸਿੰਘ ਦਾਖਾ ਬਰਕਲੇ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ 408 272 5200। ਜੀ।
ਜੀ, ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਪ੍ਰੈਜ਼ੀਡੈਂਟ ਟਰੰਪ ਤੇ Elon Musk ਦੇ ਵਿੱਚ ਜੋ ਰਿਫਟ ਚੱਲ ਰਿਹਾ ਹੈਗਾ, ਉਹਦੇ ਨਾਲ ਸੰਬੰਧਿਤ ਜਿਹੜੀ ਟੈਸਲਾ ਕੰਪਨੀ ਆ, ਉਹ ਕਹਿੰਦੇ ਵੀ ਪਹਿਲਾਂ ਕਾਫੀ ਵੱਡੀ ਪ੍ਰੋਬਲਮ ਸੀ ਤੇ ਜਦੋਂ ਹੁਣ ਟਰੰਪ ਉਹਨਾਂ ਦੇ ਨਾਲ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ, ਉਹਦੇ ਨਾਲ ਸਟਾਕ ਮਾਰਕੀਟ ਦੇ ਵਿੱਚੋਂ ਵੀਰਵਾਰ ਨੂੰ 152 ਬਿਲੀਅਨ ਡਾਲਰ ਮਾਰਕੀਟ ਕੈਪ ਜਿਹੜਾ ਆ ਵਾਈਪ ਆਊਟ ਹੋ ਗਿਆ। ਸੋ ਇਹ ਮੋਸਟ ਸੀਗਾ ਇੱਕ ਦਿਨ ਦੇ ਵਿੱਚ 15 ਦਿਨਾਂ ਦੀ ਹਿਸਟਰੀ ਦੇ ਵਿੱਚ ਕਿਸੇ ਪਬਲਿਕ ਮਾਰਕੀਟ ਦਾ। ਟਰੰਪ ਉਹਨਾਂ ਨੇ ਇੱਥੇ ਤੱਕ ਕਹਿ ਦਿੱਤਾ ਵੀ ਮੈਂ ਆਪਣੀ ਜਿਹੜੀ ਟੈਸਲਾ ਕਾਰ ਲਈ ਸੀ ਉਹ ਵੀ ਵੇਚਣ ਜਾ ਰਿਹਾ। ਉਧਰ Elon Musk ਹੋਣੀ ਵੱਖ-ਵੱਖ ਇਲਜ਼ਾਮ ਉਹਨਾਂ ਦੇ ਲਾਏ ਆ, ਐਪਸਟੀਨ ਵਾਲੀ ਰਿਪੋਰਟ ਨੂੰ ਲੈ ਕੇ ਉਹਨਾਂ ਨੇ ਇੰਪੀਚਮੈਂਟ ਤੱਕ ਗੱਲ ਕੀਤੀ ਹੈਗੀ ਹੈ, ਇਹ ਕਿਹਾ ਵੀ ਜੇ ਮੈਂ ਨਾ ਹੁੰਦਾ ਇਹ ਜਿੱਤ ਨਹੀਂ ਸਕਦੇ ਸੀਗੇ। ਤੇ ਨਾਲ ਦੀ ਨਾਲ ਬਜਟ ਨੂੰ ਲੈ ਕੇ ਵੀ ਜਿਹੜਾ ਬਜਟ ਆ ਇਹ ਬਹੁਤ ਰੋਂਗ ਹੈਗਾ, ਇਹਦੇ ਨਾਲ ਕਰਜ਼ਾ ਚੜ੍ਹਨਾ ਹੈਗਾ ਆ। ਟੈਸਲਾ ਦੀ ਸੀਈਓ Elon Musk ਨੇ ਇਹ ਆਫੀਸ਼ੀਅਲੀ ਕਨਕਲੂਡ ਕਰਤਾ ਵੀ ਉਹਨਾਂ ਦੀ ਜਿਹੜੀ ਟਰੰਪ ਐਡਮਿਨਿਸਟ੍ਰੇਸ਼ਨ ਦੇ ਨਾਲ ਟਰਮ ਹੈਗੀ ਆ ਉਹ ਮਈ ਐਂਡ ਦੇ ਵਿੱਚ ਖਤਮ ਹੋ ਗਈ ਆ। 130 ਦਿਨ ਉਹ ਉਹਨਾਂ ਦੇ ਨਾਲ ਉਹਨਾਂ ਨੇ ਡੌਜ ਡਿਪਾਰਟਮੈਂਟ ਨੂੰ ਰਨ ਕੀਤਾ ਹੈਗਾ। ਸੋ ਨਾਲ ਦੀ ਨਾਲ ਉਹਨਾਂ ਨੇ ਇਹ ਕਿਹਾ ਵੀ ਜਿਹੜਾ ਬਿੱਲ ਆ ਇਹ ਕਿਲ ਦਾ ਬਿੱਲ, ਤੇ ਟੈਸਲਾ ਦੇ ਸ਼ੇਅਰ 14% ਡਾਊਨ ਹੋ ਗਏ ਜਦੋਂ ਟਰੰਪ ਉਹਨਾਂ ਨੇ ਵੀ ਸਟੇਟਮੈਂਟ ਦਿੱਤੀ ਵੀ ਨਹੀਂ ਜੀ, ਇਹ ਤਾਂ ਸਬਸਿਡੀ ਨੂੰ ਲੈ ਕੇ ਸਾਰੀ ਜਿਹੜੀ ਗੱਲਬਾਤ ਵਾਪਰੀ ਸੀਗੀ।
ਸੋ ਹਜੇ ਤੱਕ ਕੋਈ ਆਪਸ ਦੇ ਵਿੱਚ ਇਹਨਾਂ ਦਾ ਸਮਝੌਤਾ ਨਹੀਂ ਹੋਇਆ, ਪਰ ਓਵਰਆਲ ਜੇ ਦੇਖਿਆ ਜਾਵੇ ਤੇ ਦੋਨਾਂ ਦੇ ਵਿੱਚ ਜਿਹੜੀ ਆ ਸੋਸ਼ਲ ਮੀਡੀਆ ਦੇ ਉੱਤੇ ਜੰਗ ਕਾਫੀ ਚੱਲ ਰਹੀ ਆ ਤੇ ਟੈਸਲਾ ਦੇ ਸੀਈਓ ਨੂੰ ਕਾਫੀ ਜ਼ਿਆਦਾ ਘਾਟਾ ਪਿਆ ਹੈਗਾ।
ਜੀ ਬਿਲਕੁਲ। ਅਗਲੀ ਜਿਹੜੀ ਵੱਡੀ ਖਬਰ ਆ, ਉਹ Donald Trump ਤੇ ਅਮਰੀਕੀ ਜਿਹੜੀ ਸੁਪਰੀਮ ਕੋਰਟ ਆ, ਉਹਦੇ ਨਾਲ ਜੁੜੀ ਹੋਈ ਆ, ਅਮਰੀਕੀ ਕੋਰਟ ਨਾਲ ਜੁੜੀ ਹੋਈ ਆ। ਇੱਕ ਫੈਡਰਲ ਜੱਜ ਨੇ ਰਾਸ਼ਟਰਪਤੀ Donald Trump ਦੇ ਉਸ ਐਲਾਨ ਦੇ ਉੱਤੇ ਰੋਕ ਲਾ ਦਿੱਤੀ ਹੈ, ਜਿਸ ਦੇ ਵਿੱਚ ਵਿਦੇਸ਼ੀ ਵਿਦਿਆਰਥੀਆਂ ਨੂੰ ਜਿਹੜਾ ਹਾਰਵਰਡ ਯੂਨੀਵਰਸਿਟੀ ਦੇ ਵਿੱਚ ਜਾਣ ਦੇ ਲਈ ਅਮਰੀਕਾ ਦੇ ਵਿੱਚ ਦਾਖਲ ਹੋਣ ਤੇ ਜਿਹੜੀ ਪਾਬੰਦੀ ਉਹ ਲਾਈ ਗਈ ਸੀ। ਆਈਵੀ ਲੀਗ, ਜਿਹੜੀ ਹਾਰਵਰਡ ਯੂਨੀਵਰਸਿਟੀ ਸਮੇਤ ਅਮਰੀਕਾ ਦੇ 8 ਪ੍ਰਸਿੱਧ ਜਿਹੜੇ ਨਿੱਜੀ ਵਿੱਦਿਅਕ ਸਥਾਨ, ਉਹਨਾਂ ਦਾ ਸਮੂਹ ਹੈ। ਟਰੰਪ ਨੇ ਇੱਕ ਜਾਰੀ ਐਗਜ਼ੀਕਿਊਟਿਵ ਕੀਤਾ ਸੀਗਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਹਾਰਵਰਡ ਨੂੰ ਜਿਹੜੀ ਕੈਂਬਰਿਜ ਸਥਿਤ ਆਪਣੇ ਕੈਂਪਸ ਦੇ ਵਿੱਚ ਵਿਦੇਸ਼ੀ ਵਿਦਿਆਰਥੀਆਂ ਨੂੰ ਦਾਖਲਾ ਦੇਣ ਦੀ ਜਿਹੜੀ ਇਜਾਜ਼ਤ ਦੇਣਾ, ਉਹ ਕੌਮੀ ਸੁਰੱਖਿਆ ਦੇ ਲਈ ਖਤਰਾ ਹੋਊਗਾ। ਉਸ ਤੋਂ ਬਾਅਦ ਹਾਰਵਰਡ ਨੇ ਕਾਨੂੰਨੀ ਚੁਣੌਤੀ ਦਾਇਰ ਕਰਦਿਆਂ ਜਿਹੜਾ ਕੋਰਟ ਤੱਕ ਜਿਹੜੀ ਆ ਉਹ ਪਹੁੰਚ ਕੀਤੀ ਸੀਗੀ ਤੇ ਉਸ ਤੋਂ ਬਾਅਦ ਟਰੰਪ ਦੇ ਹੁਕਮ ਨੂੰ ਰੋਕਣ ਦੀ ਮੰਗ ਕੀਤੀ ਸੀ। ਇਸ ਦੇ ਵਿੱਚ ਹਾਰਵਰਡ ਵੱਲੋਂ White House ਦੀਆਂ ਮੰਗਾਂ ਨੂੰ ਰੱਦ ਕਰਨ ਦੇ ਲਈ ਗੈਰ ਕਾਨੂੰਨੀ ਬਦਲਾ ਲੈਣ ਦਾ ਜਿਹੜਾ ਦੋਸ਼ ਉਹ ਲਾਇਆ ਗਿਆ ਸੀਗਾ। ਇੱਕ ਮੁਕੱਦਮੇ ਦੇ ਵਿੱਚ ਹਾਰਵਰਡ ਨੇ ਇਹ ਗੱਲ ਕਹੀ ਆ ਵੀ ਰਾਸ਼ਟਰਪਤੀ ਪਿਛਲੇ ਅਦਾਲਤੀ ਹੁਕਮਾਂ ਦੇ ਆਲੇ ਦੁਆਲੇ ਘੁੰਮਣ ਦੀ ਜਿਹੜੀ ਕੋਸ਼ਿਸ਼ ਆ, ਉਹ ਕਰ ਰਹੇ ਨੇ। ਸੋ ਲਗਾਤਾਰ ਆਪਾਂ ਦੇਖ ਰਹੇ ਹਾਂ ਕਿ ਅੱਜ ਵੀ ਜਿਹੜਾ ਜੇਕਰ ਤੁਸੀਂ ਟਰੰਪ ਪ੍ਰਸ਼ਾਸਨ ਦੇ ਨਾਲ ਜੁੜੀਆਂ ਖਬਰਾਂ ਦੇ ਨਾਲ ਵਾਹ ਵਾਸਤਾ ਹੋਵੋਗੇ, ਤਾਂ ਤੁਹਾਨੂੰ ਪਤਾ ਲੱਗੂਗਾ ਵੀ ਕਿਸ ਤਰੀਕੇ ਦੇ ਨਾਲ ਜਿਹੜਾ ਟਰੰਪ ਪ੍ਰਸ਼ਾਸਨ ਆ, ਜੋ ਵੀ ਇਹਨਾਂ ਨੇ ਕਦਮ ਚੁੱਕਿਆ ਹੁਣ ਤੱਕ, ਉਸ ਮਾਮਲੇ ਦੇ ਵਿੱਚ ਉਹਨੂੰ ਅਮਲੀ ਜਾਮਾ, ਜੇਕਰ ਉਹਦੇ ਵਿੱਚ ਕੋਈ ਕਾਨੂੰਨੀ ਅੜਿੱਕਾ ਬਣਿਆ ਤਾਂ ਉਹਨੂੰ ਦੂਰ ਕਰਨ ਦੇ ਲਈ ਇਹਨਾਂ ਨੇ ਵੀ ਅਦਾਲਤਾਂ ਦਾ ਜਿਹੜਾ ਰੁਖ ਆ, ਉਹ ਬਰਾਬਰ ਕੀਤਾ ਹੋਇਆ। ਜਿੱਥੋਂ ਤੱਕ Elon Musk ਦੀ ਗੱਲ ਆ, Elon Musk ਨਾ ਸਿਰਫ ਅਮਰੀਕਾ ਦੇ ਵਿੱਚ, ਸਗੋਂ ਉਹਦੇ ਉੱਤੇ ਦੁਨੀਆ ਦੇ ਵਿੱਚ, ਯੂਰਪੀਅਨ ਮੁਲਕਾਂ ਦੇ ਵਿੱਚ ਕਈ ਥਾਵਾਂ ਦੇ ਉੱਤੇ ਚੋਣਾਂ ਨੂੰ ਪ੍ਰਭਾਵਿਤ ਕਰਨ ਤੱਕ ਦੇ ਦੋਸ਼ ਲੱਗੇ ਨੇ। ਠੀਕ ਆ, ਤਾਂ ਕੋਈ ਬੰਦਾ ਕਾਰੋਬਾਰੀ ਆ, ਉਹ ਆਪਣੇ ਕਾਰੋਬਾਰ ਤੱਕ ਸੀਮਿਤ ਰਵੇ, ਜਿੰਨਾ ਮਰਜ਼ੀ ਕਾਰੋਬਾਰ ਵਧਾ ਲੇ, ਦੁਨੀਆ ਨੂੰ ਇਹਦੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਹੈ। ਪਰ ਜਦੋਂ ਕੋਈ ਕਾਰੋਬਾਰੀ ਕਿਸੇ ਦੇਸ਼ ਦੇ ਵਿੱਚ ਇੱਕ ਇਸ ਤਰ੍ਹਾਂ ਦੇ ਨਾਲ ਫੈਸਲੇ ਪ੍ਰਭਾਵਿਤ ਕਰਦਾ ਜਾਂ ਕਨਸਟੀਟਿਊਸ਼ਨਲ ਵੈਲਿਊਜ਼ ਦੇ ਨਾਲ ਛੇੜਛਾੜ ਕਰਦਾ ਜਾਂ ਉੱਥੋਂ ਦੇ ਲੋਕਾਂ ਦਾ ਓਪੀਨੀਅਨ ਬਦਲਣ ਦੀ ਗੱਲ ਕਰਦਾ, ਤਾਂ ਫਿਰ ਇਹ ਆਟੋਮੈਟਿਕ ਹੀ ਹੈ ਵੀ ਉਹਦਾ ਜਿਹੜਾ ਵਿਰੋਧ ਆ, ਉਹ ਹੋਣਾ ਲਾਜ਼ਮੀ ਆ। ਉਹ ਲੋਕ ਜਿਹੜੇ Elon Musk ਤੇ ਟਰੰਪ ਦੀ ਜੋੜੀ ਨੂੰ ਬਹੁਤ ਵਧੀਆ ਜੋੜੀ ਜਿਹੜੀ ਕਰਾਰ ਦਿੰਦੇ ਸੀਗੇ, ਅੱਜ ਉਹ ਬੇਸ਼ੱਕ ਉਹਨਾਂ ਦੇ ਟਰੰਪ ਦੇ ਨਾਲ ਵਖਰੇਵੇਂ ਹੋਣ, ਪਰ ਫਿਰ ਵੀ ਮਸਕ ਦੇ ਨਾਲ ਨਹੀਂ ਖੜਦੇ। ਉਹਨਾਂ ਨੂੰ ਲੱਗਦਾ ਵੀ ਜੇਕਰ ਆਪਾਂ ਮਸਕ ਨਾਲ ਖੜ ਗਏ ਤਾਂ ਅਮਰੀਕੀ ਰਾਸ਼ਟਰਪਤੀ ਦਾ ਜਿਹੜਾ ਇੱਕ ਅਹੁਦਾ, ਉਹਦੀ ਜਿਹੜੀ ਸ਼ਾਨ ਆ, ਉਹ ਜ਼ਰੂਰ ਪ੍ਰਭਾਵਿਤ ਹੋਊਗੀ। ਹਾਲਾਂਕਿ ਆਪਾਂ ਦੇਖਿਆ ਹੀ ਆ ਵੀ ਲੋਕਾਂ ਦਾ ਅਮਰੀਕਨ ਕਨਸਟੀਟਿਊਸ਼ਨ ਦੇ ਵਿੱਚ ਜਿਹੜਾ ਟਰਸਟ ਆ, ਜਿਹੜਾ ਬਲੀਵ ਆ, ਉਹ ਬਹੁਤ ਜ਼ਿਆਦਾ ਵੱਡਾ। ਤੁਸੀਂ ਦੇਖੋ ਵੀ ਅੱਜ ਮੋਦੀ ਸਾਹਿਬ ਨੂੰ ਕਿੰਨਾ ਚਿਰ ਹੋ ਗਿਆ, ਕਦੇ ਉਹਨਾਂ ਦਾ ਦੇਸ਼ ਪੱਧਰ ਤੇ ਕੋਈ ਵਿਰੋਧ ਸੁਣਿਆ? ਅਮਰੀਕਨ ਲੋਕ ਨੇ ਜਿਨ੍ਹਾਂ ਨੇ ਪਿਛਲੇ 4 ਮਹੀਨਿਆਂ ਦੇ ਵਿੱਚ ਹੀ ਟਰੰਪ ਦੇ ਵਿਰੁੱਧ ਦੋ ਵੱਡੇ ਮੁਜ਼ਾਹਰੇ ਕੀਤੇ ਨੇ। ਸੋ ਇਹ ਡੈਮੋਕ੍ਰੇਸੀ ਡੈਮੋਕ੍ਰੇਸੀ ਰੌਲਾ ਜਿੰਨਾ ਮਰਜ਼ੀ ਪਾ ਲਓ, ਪਰ ਡੈਮੋਕ੍ਰੇਸੀ ਵਰਗਾ ਜਿਹੜਾ ਵਿਵਹਾਰ ਆ, ਜਿਹੜਾ ਵਰਤਾਰਾ, ਉਹ ਤੁਹਾਨੂੰ ਕੁਝ ਕੁ ਘਟਨਾਵਾਂ ਤੋਂ ਪਤਾ ਲੱਗਦਾ ਵੀ ਡੈਮੋਕ੍ਰੇਸੀ ਹੈਗੀ ਵੀ ਆ ਜਾਂ ਸਿਰਫ ਨਾਂ ਦੀ ਹੋਈ ਆ। ਜੀ।
ਜੀ, ਡੌਜ ਡਿਪਾਰਟਮੈਂਟ ਹੁਣ ਸੋਸ਼ਲ ਸਿਕਿਉਰਿਟੀ ਦੇ ਰੈਕੋਰਡਸ, ਜੋ ਸੈਂਸਿਟਿਵ ਰੈਕੋਰਡਸ ਆ, ਉਹਨਾਂ ਨੂੰ ਐਕਸੈਸ ਕਰ ਸਕਦੀ ਆ। ਇਹ ਅੱਜ ਸੁਪਰੀਮ ਕੋਰਟ ਨੇ ਰੂਲ ਕੀਤਾ ਹੈਗਾ। ਲਿਬਰਲ ਜਸਟਿਸਸ ਨੇ ਡਿਸੈਂਟ ਕੀਤਾ ਹੈਗਾ, ਪਰ ਜਿਹੜੇ ਕੰਜ਼ਰਵੇਟਿਵ ਜੱਜ ਸੀ, ਉਹਨਾਂ ਨੇ ਇਸ ਨੂੰ ਕਿਹਾ ਵੀ ਹਾਂ, ਜਿਹੜੀ ਡੌਜ ਡਿਪਾਰਟਮੈਂਟ ਆ ਉਹ ਐਕਸੈਸ ਕਰ ਸਕਦੀ ਆ social security records for millions of people. ਤੇ ਜਸਟਿਸ ਨੇ ਇਹ ਗ੍ਰਾਂਟ ਕਰ ਦਿੱਤੀ ਆ ਜੋ ਇੱਕ ਟਰੰਪ ਐਡਮਿਨਿਸਟ੍ਰੇਸ਼ਨ ਵੱਲੋਂ ਐਮਰਜੈਂਸੀ ਰਿਕੁਐਸਟ ਕੀਤੀ ਗਈ ਸੀਗੀ। ਸੋ ਇਸ ਡਾਟੇ ਨੂੰ ਲੈ ਕੇ ਪਤਾ ਹੀ ਆ ਵੀ ਡੌਜ ਵਾਲੇ ਕਹਿੰਦੇ ਸੀ ਅਸੀਂ IRS ਦਾ ਡਾਟਾ, ਮੈਡੀਕੇਅਰ, ਮੈਡੀਕਲ ਦਾ, ਫ੍ਰੀ ਜਾਂ ਫੂਡ ਸਟੈਂਪਾਂ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਬੈਨੀਫਿਟ ਲੈਂਦਾ, ਉਹ ਸਾਰਾ ਕੁਝ ਦੇਖਣਾ ਹੈ, ਕੋਈ ਲੀਗਲ ਆ, ਇਲੀਗਲ ਆ, ਕੌਣ ਹੈਗਾ ਆ। ਸੋ ਤਿੰਨ ਲਿਬਰਲ ਜਸਟਿਸਸ ਨੇ ਡਿਸੈਂਟ ਕੀਤਾ। 10 ਪੇਜ ਦਾ ਇਹ ਡਿਸੈਂਟ ਸੀਗਾ। ਜਸਟਿਸ ਕੇਤਨਜੀ ਬਰਾਊਨ ਜੈਕਸਨ ਨੇ ਡਿਸੀਜਨ ਜਿਹੜਾ ਇਹ ਲਿਖਿਆ ਹੈਗਾ। ਟਰੰਪ ਐਡਮਿਨਿਸਟ੍ਰੇਸ਼ਨ ਦੇ ਜਿਹੜੇ ਵਕੀਲ ਆ, ਉਹਨਾਂ ਨੇ ਇਹ ਕਲੇਮ ਕੀਤਾ ਸੀ ਭਈ ਅਸੀਂ ਜਿਹੜਾ ਡਾਟਾ ਆ ਉਹ ਜੋ ਫਰਾਡ ਹੋ ਰਿਹਾ, ਫਰੋਡੂਲੈਂਟ ਪੇਮੈਂਟਸ ਜਾ ਰਹੀਆਂ ਹੈਗੀਆਂ, ਉਸ ਨੂੰ ਐਕਸੈਸ ਕਰਨਾ ਹੈਗਾ ਆ, ਉਸ ਨੂੰ ਵੈਰੀਫਾਈ ਕਰਨਾ ਆ ਤਾਂ ਕਿ ਪਤਾ ਲੱਗ ਸਕੇ ਵੀ ਬਿਲਕੁਲ ਸਹੀ ਲੋਕਾਂ ਨੂੰ ਜਿਹੜੀ ਸੋਸ਼ਲ ਸਿਕਿਉਰਿਟੀ ਆ ਜਾਂ ਹੋਰ ਬੈਨੀਫਿਟਸ ਆ ਉਹ ਮਿਲ ਰਹੇ ਆ ਕਿ ਨਹੀਂ।
ਜੀ, ਅਗਲੀ ਖਬਰ ਦੇ ਵੱਲ ਵਧੀਏ ਤੇ ਰੁਖ ਕਰੀਏ ਬੇਕਰਸਫੀਲਡ ਦਾ। ਕਰਨ ਕਾਉਂਟੀ ਦੇ ਵਿੱਚ ਆਪਾਂ ਦੇਖਿਆ ਕੈਲੀਫੋਰਨੀਆ ਦੇ ਵਿੱਚ ਪਾਣੀ ਨੂੰ ਲੈ ਕੇ ਖਾਸਾ ਇਸ਼ੂ ਹੈ। ਕੈਲੀਫੋਰਨੀਆ ਜਾਂ ਕਈ ਹੋਰ ਸਟੇਟਾਂ ਇਸ ਮਾਮਲੇ ਦੇ ਵਿੱਚ ਫੈਡਰਲ ਗਵਰਨਮੈਂਟ ਦੇ ਨਾਲ ਟਕਰਾਉਂਦੀਆਂ ਵੀ ਆਪਾਂ ਨੂੰ ਨਜ਼ਰ ਆਉਂਦੀਆਂ ਨੇ, ਜਦੋਂ ਕਿਤੇ ਉਹਨਾਂ ਦੇ ਹਿੱਤਾਂ ਨੂੰ ਢਾਹ ਲੱਗਦੀ ਆ। ਤੁਸੀਂ ਅਕਸਰ ਜਦੋਂ ਫਰੀਵੇਜ਼ ਦੇ ਉੱਤੋਂ ਗੁਜ਼ਰਦੇ ਹੋ ਤਾਂ ਲੋਕਾਂ ਨੇ ਨਿਊਸਮ ਦੇ ਵਿਰੋਧ ਦੇ ਵਿੱਚ ਵੀ ਕਈ ਵਾਰੀ ਵੱਡੇ ਵੱਡੇ ਜਿਹੜੇ ਬੈਨਰ ਆ ਉਹ ਲਾਏ ਹੁੰਦੇ ਆ ਵੀ ਜਿਹੜਾ ਪਾਣੀ ਆ ਉਹ ਦੂਜੇ ਸੂਬਿਆਂ ਨੂੰ ਨਾ ਸਿੱਟੋ, ਪਾਣੀ ਕਿਸਾਨਾਂ ਨੂੰ ਦਿਓ। ਕਰਨ ਕਾਉਂਟੀ ਵਾਟਰ ਏਜੰਸੀ ਨੇ ਜਿਹੜਾ ਇੱਕ ਮੋਸ਼ਨ ਫਾਈਲਡ ਕੀਤਾ, ਜਿਹਦੇ ਵਿੱਚ ਇਹਨਾਂ ਨੇ ਇਸ ਗੱਲ ਦੀ ਮੰਗ ਕੀਤੀ ਹੈ ਵੀ ਜਿਹੜਾ ਇਹਨਾਂ ਦਾ ਲਾਸੂਟ ਹੈ ਕਰਨ ਰਿਵਰ ਨੂੰ ਲੈ ਕੇ, ਉਸ ਮਾਮਲੇ ਦੇ ਵਿੱਚ ਇਹਨਾਂ ਦੇ ਨਾਲ ਇੱਕ ਧੱਕਾ ਹੋ ਰਿਹਾ ਤੇ ਉਹਦੇ ਕਰਕੇ ਹੁਣ ਅਸੀਂ ਜਿਹੜਾ ਮੋਸ਼ਨ ਆ ਉਹ ਫਾਈਲ ਕਰਨ ਜਾ ਰਹੇ ਹਾਂ ਪਿਛਲੇ ਮਹੀਨੇ ਦੀ 30 ਤਰੀਕ ਨੂੰ। ਇਹਦੇ ਵਿੱਚ ਇਹ ਗੱਲ ਦੱਸੀ ਗਈ ਹੈ ਵੀ ਇਹ ਜਿਹੜੀ ਏਜੰਸੀ ਹੈ ਕਰਨ ਕਾਉਂਟੀ ਵਾਟਰ ਏਜੰਸੀ, ਇਹ ਸਮਝਦੀ ਹੈ, ਇਹਨਾਂ ਦਾ ਮੰਗ ਹੈ ਕਿ ਜਿਹੜਾ ਵਕੀਲ ਆ ਉਹਨੇ ਇਹ ਗੱਲ ਕਹੀ ਸੀਗੀ ਕਿ ਜੇਕਰ ਮੁਕੱਦਮਾ ਇਹ ਚੱਲਦਾ ਇਸ ਤਰ੍ਹਾਂ ਹੀ ਤਾਂ ਉਹਦੇ ਵਿੱਚੋਂ ਅਸੀਂ ਕੇਸ ਦੇ ਵਿੱਚੋਂ ਕੁਝ ਮੱਦਾਂ ਨੂੰ ਹਟਾਉਣ ਦੇ ਲਈ ਸਹਿਮਤ ਜਿਹੜਾ ਉਹ ਨਹੀਂ ਹੋਵਾਂਗੇ। ਅਸਲ ਦੇ ਵਿੱਚ ਜਦੋਂ ਪੂਰੇ ਮਾਮਲੇ ਦੀ ਘੋਖ ਪੜਤਾਲ ਕੀਤੀ ਤਾਂ ਪਤਾ ਲੱਗਿਆ ਵੀ ਕੁਝ ਕੁ ਜਿਹੜੀਆਂ ਮੱਦਾਂ ਸੀਗੀਆਂ ਇਸ ਕੇਸ ਦੇ ਸਬੰਧ ਦੇ ਵਿੱਚ, ਜਿਹੜੇ ਪਾਣੀ ਨਾਲ ਜੁੜੇ ਮਾਮਲੇ ਨੇ, ਉਹ ਆਪਾਂ ਪਿਛਲੇ ਦਿਨੀ ਅਪਡੇਟ ਜਿਹੜਾ ਫਾਰਮਿੰਗ ਪ੍ਰੋਗਰਾਮ ਆ ਉਹਦੇ ਵਿੱਚ ਵੀ ਵਿਚਾਰਦੇ ਰਹੇ ਹਾਂ। ਉਹ ਕਹਿੰਦੇ ਕਿ ਜੇਕਰ ਇਹ ਕੇਸ ਜਿਹੜਾ ਕਿ ਕਰਨ ਨੂੰ ਵਾਪਸ ਲਿਆਂਦਾ ਜਾਂਦਾ, ਜਿਹੜਾ ਵਾਟਰ ਆਡਿਟ ਕੈਲੀਫੋਰਨੀਆ ਜਾਂ ਹੋਰ ਜਿਹੜੇ ਅਦਾਰੇ ਨੇ, ਉਹਨਾਂ ਦਾ ਕਹਿਣਾ ਇਹ ਹੈ ਕਿ ਜੇਕਰ ਸਟੱਡੀ ਹੋਊਗੀ ਤਾਂ ਇਹਦੇ ਨਾਲ ਜਿਹੜੇ ਰਿਵਰ ਆਪਰੇਸ਼ਨਸ ਨੇ ਉਹ ਦੁਬਾਰਾ ਕੀਤੇ ਜਾਣ। ਕਰਨ ਕਾਉਂਟੀ ਵਾਟਰ ਏਜੰਸੀ ਜਿਹੜੀ ਆ ਉਹ ਇਸ ਕੇਸ ਦੇ ਕਈ ਮੱਦਾਂ ਨੂੰ ਪ੍ਰਭਾਵਿਤ ਕਰ ਰਹੀ ਹੈ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਜੱਜ ਜਿਹੜੇ ਜੌਨ ਲੂਆ ਨੇ, ਉਹਨਾਂ ਨੇ ਕਿਹਾ ਕਿ ਇਹ ਬਾਇਸ ਹੋਣ ਦੇ ਦੋਸ਼ ਜ਼ਰੂਰ ਲੱਗ ਰਹੇ ਨੇ, ਪਰ ਅਸਲ ਦੇ ਵਿੱਚ ਇਹ ਬਾਇਸ ਨਹੀਂ ਹੈ, ਪੱਖਪਾਤ ਕਿਸੇ ਵੀ ਕਿਸਮ ਦਾ ਨਹੀਂ ਹੈ। ਪ੍ਰੀਲੀਮਿਨਰੀ ਜਿਹੜੀ ਇੰਜੰਕਸ਼ਨ ਹੋਈ ਸੀਗੀ ਜਦੋਂ ਵੀ ਇਹ ਕੇਸ ਫਾਈਲ ਕੀਤਾ ਗਿਆ ਸੀਗਾ, ਉਹ ਜਿਹੜਾ ਉਦੋਂ ਇਹ ਸਾਰੇ ਮੁੱਦਿਆਂ ਨੂੰ ਜਿਹੜਾ ਉਹ ਵਿਚਾਰਿਆ ਗਿਆ ਸੀਗਾ। ਸੋ ਹੁਣ ਇਸ ਏਜੰਸੀ ਦਾ ਦੋਸ਼ ਹੈ ਕਿ ਜਿਹੜਾ ਪਿਛਲੇ ਦਿਨੀ ਮੋਸ਼ਨ ਨੂੰ ਜਿਹੜਾ ਇੱਕ ਮੋਸ਼ਨ ਪਹਿਲਾਂ ਵੀ ਪਾਇਆ ਗਿਆ ਸੀਗਾ, ਜਿਹੜਾ ਸਿਟੀ ਆਫ ਬੇਕਰਸਫੀਲਡ ਦੇ ਨਾਲ ਸੰਬੰਧ ਦੱਸਿਆ ਗਿਆ। ਸੋ ਹੁਣ ਇਹ ਜਿਹੜਾ ਮਸਲਾ ਕਰਨ ਰਿਵਰ ਦੇ ਲਾਸੂਟ ਦੇ ਨਾਲ ਜੁੜਿਆ ਹੋਇਆ, ਇਹਦੇ ਵਿੱਚ ਜਿਹੜੀ ਕਰਨ ਕਾਉਂਟੀ ਵਾਟਰ ਏਜੰਸੀ ਆ, ਉਹਨੇ ਆਪਣੇ ਜਿਹੜੀਆਂ ਚੀਜ਼ਾਂ ਨੇ ਉਹ ਅੱਗੇ ਰੱਖੀਆਂ ਨੇ ਤੇ ਜਿਹੜੀ ਬੇਕਰਸਫੀਲਡ ਦਾ ਜਿਹੜੀ ਸਿਟੀ ਆ, ਉਹਨੇ ਆਪਣੇ ਜਿਹੜੇ ਪੱਖ ਨੇ ਉਹ ਰੱਖੇ ਨੇ। ਕਰਨ ਜਿਹੜੀ ਕਾਉਂਟੀ ਆ, ਜਿਹੜੀ ਵਾਟਰ ਏਜੰਸੀ ਆ, ਉਹਦਾ ਦੋਸ਼ ਹੈ ਵੀ ਇਸ ਮਾਮਲੇ ਦੇ ਵਿੱਚ ਜਿਹੜਾ ਜੱਜ ਆ ਜਾਂ ਜਿਹੜੇ ਜੁਡੀਸ਼ੀਅਰੀ ਦੇ ਲੈਵਲ ਦੇ ਉੱਤੇ ਸਾਡੇ ਨਾਲ ਜਿਹੜਾ ਧੱਕਾ ਉਹ ਹੋ ਰਿਹਾ ਜੀ।
ਜੀ, ਅਗਲੀ ਖਬਰ ਜਿਹੜੀ ਆ ਸਿੱਖਾਂ ਦੇ ਨਾਲ ਸੰਬੰਧਿਤ ਆ, ਸਵੇਰੇ ਵੀ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਸੀ ਪਈ ਅੱਜ ਯੂਐਸ ਦੀ ਕਾਂਗਰਸ ਦੀ ਜਦੋਂ ਸਟਾਰਟਅਪ ਹੋਈ ਆ, ਉਹ ਅਰਦਾਸ ਦੇ ਨਾਲ ਕੀਤੀ ਗਈ ਸੀ ਤੇ ਸਿੱਖ ਅਰਦਾਸ, ਤੇ ਅਰਦਾਸ ਤੋਂ ਬਾਅਦ ਇੱਕ ਯੂਐਸ ਦੀ ਰਿਪਬਲਿਕਨ ਕਾਂਗਰਸ ਵੂਮਨ ਹੈ ਮੈਰੀ ਮਿਲਰ, ਇਲੀਨੋਏ ਸਟੇਟ ਦੀ ਹੈਗੀ ਆ, ਉਹਨੇ ਸੋਸ਼ਲ ਮੀਡੀਆ ਤੇ ਇਹ ਪਾਤਾ ਵੀ ਮੈਂ ਬਹੁਤ ਔਖੀ ਆ ਵੀ ਇੱਕ ਮੁਸਲਮਾਨ ਨੇ ਜਿਹੜੀ ਆ ਪ੍ਰੇਅਰ ਕੀਤੀ ਹੈਗੀ ਆ। ਬਾਅਦ ਦੇ ਵਿੱਚ ਉਹਨੂੰ ਕਿਸੇ ਨੇ ਦੱਸਿਆ ਵੀ ਭਾਈ ਇਹ ਤਾਂ ਸਿੱਖਾਂ ਦੀ ਸੀ, ਤੇ ਫਿਰ ਉਸਨੇ ਮੁਸਲਮਾਨ ਦੀ ਜਗ੍ਹਾ ਸਿੱਖ ਲਿਖ ਦਿੱਤਾ ਤੇ ਬਾਅਦ ਦੇ ਵਿੱਚ ਉਹਦਾ ਹੋਰ ਵਿਰੋਧ ਹੋਇਆ ਵੀ ਇਹ ਕਿੱਦਾਂ ਤੁਸੀਂ ਇਹ ਲਿਖ ਸਕਦੇ ਆ। ਕਹਿੰਦੀ ਜੀ ਇਹ ਕ੍ਰਿਸਚੀਅਨ ਮੁਲਕ ਹੈਗਾ, ਇਹਦੇ 'ਚ ਹੋਰ ਕਿਸੇ ਧਰਮ ਦੀ ਅਰਦਾਸ ਨਹੀਂ ਹੋ ਸਕਦੀ ਕਾਂਗਰਸ, ਜਦ ਕਿ ਜਿਹੜਾ ਯੂਐਸ ਦਾ ਕਨਸਟੀਟਿਊਸ਼ਨ ਕਹਿੰਦਾ ਹੈਗਾ ਵੀ ਹਰ ਇੱਕ ਧਰਮ ਵਾਲਾ ਬੰਦਾ ਜਿਹੜਾ ਅਲਾਉਡ ਹੈਗਾ। ਸੋ ਉਸ ਤੋਂ ਬਾਅਦ ਉਸਨੇ ਜਿਹੜੀ ਪੋਸਟ ਡਿਲੀਟ ਕਰ ਦਿੱਤੀ ਤੇ ਇਹ ਦੋਨਾਂ ਹੀ ਜਿਹੜੇ ਪਾਰਟੀਆਂ ਦੇ ਕਾਂਗਰਸਮੈਨ ਸੀ ਜਾਂ ਕਾਂਗਰਸਵੂਮਨ, ਉਹਨਾਂ ਵੱਲੋਂ ਇਹ ਰਲ ਕੇ ਜਿਹੜਾ ਪ੍ਰੋਗਰਾਮ ਕੀਤਾ ਗਿਆ ਸੀਗਾ। ਆਪਾਂ ਸਵੇਰੇ ਤੁਹਾਡੇ ਨਾਲ ਰਾਜਕਰਨਵੀਰ ਸਿੰਘ ਉਹਨਾਂ ਨਾਲ ਗੱਲਬਾਤ ਕੀਤੀ ਸੀ ਜਦੋਂ ਉਹ ਵਾਸ਼ਿੰਗਟਨ ਡੀਸੀ ਪਹੁੰਚੇ ਹੋਏ ਹੈਗੇ ਆ। ਸੋ ਇਹਨੂੰ ਲੈ ਕੇ ਜੋ ਹੁਣ ਰਿਪਰੈਜ਼ੈਂਟੇਟਿਵ ਨਿਕ ਲੋਟਾ ਆ ਨਿਊਯਾਰਕ ਦੇ, ਉਹਨਾਂ ਨੇ ਲਿਖਿਆ ਵੀ ਪਹਿਲਾਂ ਸਿੱਖ ਪ੍ਰੇਅਰ ਹੋਈ, ਉਹ ਤੋਂ ਬਾਅਦ ਕ੍ਰਿਸਚੀਅਨ ਪ੍ਰੇਅਰ ਹੋਈ, ਉਹ ਤੋਂ ਬਾਅਦ ਜਿਊਸ ਪ੍ਰੇਅਰ ਹੋਈ ਹੈਗੀ ਆ, ਤੇ ਇਹ ਕੋਈ ਵਾਇਲੇਟ ਨਹੀਂ ਕਰ ਰਹੀ ਕਨਸਟੀਟਿਊਸ਼ਨ ਨੂੰ, ਨਾ ਹੀ ਮੇਰੇ ਕੈਥੋਲਿਕ ਧਰਮ ਨੂੰ ਜਿਹੜਾ ਇਹ ਕਿਸੇ ਤਰ੍ਹਾਂ ਦਾ ਖਤਰਾ ਪਾ ਰਹੀ ਹੈਗੀ ਆ। ਹਾਊਸ ਡੈਮੋਕ੍ਰੈਟਿਕ ਲੀਡਰ ਹਕੀਮ ਜੈਫਰੀਜ਼ ਨੇ ਐਕਸ ਦੇ ਉੱਤੇ ਲਿਖਿਆ ਵੀ ਇਹ ਬਹੁਤ ਟਰਬਲਿੰਗ ਹੈਗਾ ਵੀ ਇਗਨੋਰੈਂਟ ਤੇ ਹੇਟਫੁਲ ਐਕਸਟ੍ਰੀਮਿਸਟ ਜਿਹੜੇ ਆ ਵਿਊ ਇੱਕ ਯੂਐਸ ਦੇ ਕਾਂਗਰਸ ਵਿਮਨ ਦੇ ਹੈਗੇ ਆ। ਕਾਂਗਰਸ ਏਸ਼ੀਅਨ ਪੈਸੀਫਿਕ ਅਮਰੀਕਨ ਕਾਕਸ ਨੇ ਵੀ ਇਸ ਨੂੰ ਕੰਡੈਮ ਕੀਤਾ ਹੈ। ਕਹਿੰਦੇ ਸਿੱਖ ਤਾਂ ਮੁਸਲਮ ਦੋ ਸੈਪਰੇਟ ਤੇ ਡਿਸਟਿੰਕਟ ਰਿਲੀਜਨਸ ਹੈਗੇ ਆ, ਪਰ ਕਿਸੇ ਵੀ ਧਰਮ ਨੂੰ ਜਿਹੜਾ ਇਦਾਂ ਜਿਹੜਾ ਕਿਸੇ ਤਰ੍ਹਾਂ ਉਹਦਾ ਜਿਹੜਾ ਨਿਰਾਦਰ ਕਰਨਾ, ਉਹ ਇੱਕ ਮਾੜੀ ਗੱਲ ਹੈਗੀ ਆ। ਸੋ ਅੱਜ ਦੀਆਂ ਜਿੰਨੀਆਂ ਵੀ ਟੌਪ ਦੇ ਨਿਊਜ਼ਪੇਪਰਸ ਆ, ਉਹਨਾਂ ਦੇ ਫਰੰਟ ਦੇ ਉੱਤੇ ਇਹ News ਲੱਗੀ ਹੋਈ ਆ ਵੀ ਕਿਸ ਤਰ੍ਹਾਂ ਇੱਕ ਯੂਐਸ ਦੀ ਕਾਂਗਰਸ ਵੂਮਨ ਕਿੱਦਾਂ ਉਹ ਅਨਐਜੂਕੇਟਡ ਹੋ ਸਕਦੀ, ਜਿਹਨੂੰ ਇਹ ਨਹੀਂ ਪਤਾ ਵੀ ਇਹ ਮੁਸਲਮਾਨ ਆ ਜਾਂ ਸਿੱਖ ਆ, ਚਾਹੇ ਕੋਈ ਵੀ ਆ, ਤੇ ਫਿਰ ਉਸ ਤੋਂ ਬਾਅਦ ਉਹ ਕਿਉਂ ਨਹੀਂ ਅਰਦਾਸ ਕਰ ਸਕਦੇ ਹੈਗੇ। ਸੋ ਉਹਦਾ ਕਾਫੀ ਜ਼ਿਆਦਾ ਜਿਹੜਾ ਵਿਰੋਧ ਆ ਹੋ ਰਿਹਾ ਹੈਗਾ।
ਨਹੀਂ, ਵਿਰੋਧ ਹੋਣਾ ਲਾਜ਼ਮੀ ਹੈ ਹਰਜੋਤ ਸਿੰਘ ਜੀ। ਦੇਖੋ, ਇਹ ਜਿਹੜਾ ਮੁਲਕ ਆ ਉਹ ਸਾਰਿਆਂ ਦੀਆਂ ਜਿਹੜੀਆਂ ਧਾਰਮਿਕ ਭਾਵਨਾਵਾਂ ਉਹਨਾਂ ਦੀ ਕਦਰ ਕਰਨ ਵਾਲਾ ਮੁਲਕ ਆ ਬਾਈ ਕਨਸਟੀਟਿਊਸ਼ਨ। ਇਹ ਨਹੀਂਗਾ ਕਿ ਕੋਈ ਪਾਰਟੀ ਕਹਿੰਦੀ ਵੀ ਅਸੀਂ ਜ਼ਿਆਦਾ ਧਾਰਮਿਕ ਆਜ਼ਾਦੀ ਦੇਵਾਂਗੇ।
ਜਿਹੜੇ ਇਹ ਲੋਕ ਨੇ, ਨੁਮਾਇੰਦੇ ਨੇ, ਪਹੁੰਚੇ ਹੋਏ ਨੇ ਵੱਖ-ਵੱਖ ਸਦਨ ਦੇ ਵਿੱਚ ਜਾਂ ਹਾਊਸ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ, ਉਹਨਾਂ ਨੂੰ ਸਭ ਤੋਂ ਪਹਿਲਾਂ ਕਨਸਟੀਟਿਊਸ਼ਨਲ ਵੈਲਿਊਜ਼ ਜਿਹੜੀਆਂ ਨੇ ਉਹ ਜ਼ਰੂਰ ਰੀਡ ਕਰਨੀਆਂ ਚਾਹੀਦੀਆਂ ਨੇ। ਕਈ ਵਾਰੀ ਆਪਾਂ ਦੇਖਿਆ ਵੀ ਨਿੱਜੀ ਨਫ਼ਰਤ ਦੇ ਵਿੱਚ ਗਰਸੇ ਲੋਕ ਜਿਹੜੇ ਨੇ ਉਹ ਇਸ ਤਰ੍ਹਾਂ ਦੇ ਜਿਹੜੀਆਂ ਗੱਲਾਂ ਬਾਤਾਂ ਕਰਦੇ ਰਹਿੰਦੇ ਨੇ। ਆਪਾਂ ਨਾ ਸਿਰਫ ਸਿੱਖ ਅਰਦਾਸ ਦੀ ਰਿਸਪੈਕਟ ਕਰਦੇ ਹਾਂ, ਬਲਕਿ ਜਿਹੜੀ ਉੱਥੇ ਜੂਸ਼ ਲੋਕਾਂ ਨੇ ਕੋਈ ਪ੍ਰਾਰਥਨਾ ਕੀਤੀ, ਆਪਾਂ ਉਹਦੀ ਵੀ ਰਿਸਪੈਕਟ ਬਰਾਬਰ ਕਰਦੇ ਹਾਂ। ਬਾਕੀ ਜਿਹੜੇ ਹੋਰ ਧਰਮਾਂ ਨੂੰ ਜਿਹੜਾ ਵੀ ਉੱਥੇ ਕਿਸੇ ਨੂੰ ਸਤਿਕਾਰ ਦਿੱਤਾ ਗਿਆ, ਰਿਸਪੈਕਟ ਦਿੱਤੀ ਗਈ, ਆਪਾਂ ਉਹਦੀ ਵੀ ਰਿਸਪੈਕਟ ਕਰਦੇ ਹਾਂ। ਸੋ ਇਹ ਬਹੁਤ ਮਾੜੀ ਗੱਲ ਹੈ ਜੇਕਰ ਉਹ ਇਸ ਤਰ੍ਹਾਂ ਦੇ ਨਾਲ ਬਿਹੇਵ ਕਰ ਰਹੇ ਨੇ, ਪਹਿਲਾਂ ਕਿਸੇ ਭਾਈਚਾਰੇ ਨੂੰ ਕਹਿ ਦੇਣਾ ਤੇ ਬਾਅਦ ਦੇ ਵਿੱਚ ਕਿਸੇ ਭਾਈਚਾਰੇ ਨੂੰ ਕਹਿ ਦੇਣਾ। ਫ੍ਰੈਜ਼ਨੋ ਸਿਟੀ ਕੌਂਸਲ ਦੀ ਗੱਲ ਕਰੀਏ, ਇਸ ਹਫਤੇ ਸ਼ਹਿਰ ਦਾ ਜਿਹੜਾ 2.4 ਬਿਲੀਅਨ ਦਾ ਜਿਹੜਾ ਡਾਲਰ ਦਾ ਬਜਟ ਆ, ਉਹਦੇ ਉੱਤੇ ਇਹਨਾਂ ਨੇ ਬੜੀ ਲੰਬੀ ਚਰਚਾ ਕੀਤੀ। ਦੱਸਿਆ ਗਿਆ ਹੈ ਕਿ ਬਜਟ ਦੇ ਉੱਤੇ ਜਿਹੜੀ ਚਰਚਾ ਹੋਈ ਆ, ਕੌਂਸਲ ਨੇ 22 ਡਿਪਾਰਟਮੈਂਟਸ ਜਿਹੜੇ ਨੇ ਉਹਨਾਂ ਦੀਆਂ ਜਿਹੜੀਆਂ ਉਹ ਆਪਾਂ ਕਹਿ ਲਈਏ ਕਿ ਇੱਕ ਤਰੀਕੇ ਨਾਲ ਪ੍ਰੈਜੈਂਟੇਸ਼ਨ ਸੁਣੀਆਂ ਤੇ ਨਾਲ ਨਾਲ ਉਹਨਾਂ ਦੇ ਜਿਹੜੀਆਂ ਮੰਗਾਂ ਸੀਗੀਆਂ ਜਾਂ ਜਿਹੜੇ ਸਵਾਲ ਸੀ ਉਹਨਾਂ ਦੇ ਜਵਾਬ ਦਿੱਤੇ। ਕੌਂਸਲ ਦੇ ਅਖੀਰਲੇ ਮਹੀਨੇ ਦੇ ਅੰਤ ਤੱਕ ਜਿਹੜਾ ਆਉਂਦੇ ਆਉਂਦਿਆਂ ਤੋਂ 2.4 ਬਿਲੀਅਨ ਡਾਲਰ ਦੇ ਜਿਹੜਾ ਬਜਟ ਆ ਉਹਨੂੰ ਮਨਜ਼ੂਰੀ ਦਿੱਤੀ ਆ। 60 ਜਿਹੜੇ ਪ੍ਰੋਜੈਕਟ ਨੇ ਵੱਖ-ਵੱਖ ਤਰ੍ਹਾਂ ਦੇ, ਉਹਦੇ ਲਈ ਬਜਟ ਜਿਹੜਾ ਉਹ ਮਤਾ ਪਾ ਕੇ ਰੱਖਿਆ ਗਿਆ ਕਿ ਇਹਨਾਂ ਇਹਨਾਂ ਪ੍ਰੋਜੈਕਟਾਂ ਦੇ ਲਈ ਜਿਹੜਾ ਬਜਟ ਆ ਉਹ ਰੱਖਣਾ ਪੈਣਾ। 9.6 ਮਿਲੀਅਨ ਡਾਲਰ ਦੀ ਜਿਹੜੀ ਮੋੜਾ ਵੰਡ ਕੀਤੀ ਗਈ ਹੈ, ਜਿਹਨੂੰ ਮੇਅਰ ਜੈਰੀ ਡਾਇਰ ਜਿਹੜੇ ਨੇ ਉਹਨਾਂ ਨੇ ਦੱਸਿਆ ਵੀ ਅਸੀਂ ਪ੍ਰਸ਼ਾਸਨ ਦੇ ਵਿੱਚ ਖਰਚ ਕਰਾਂਗੇ, ਇਹਨਾਂ ਇਹਨਾਂ ਥਾਵਾਂ ਤੇ ਖਰਚ ਕਰਾਂਗੇ। ਇਹਦੇ ਨਾਲ ਨਾਲ ਜਿਹੜੀ ਇੱਕ ਹੋਰ ਗੱਲ ਨਿਕਲ ਕੇ ਆਈ ਆ, ਫਰੈਜ਼ਨੋ ਦੇ ਵਿੱਚ ਡਾਊਨਟਾਊਨ ਜਿਹੜੀ ਪਾਰਕਿੰਗ ਆ ਉਹਦੇ ਵਿੱਚ ਜਿਹੜੇ ਟੈਕਸ ਪੇਅਰਸ ਨੇ ਉਹ ਐਕਸਟਰਾ 4 ਮਿਲੀਅਨ ਸਾਲਾਨਾ ਜਿਹੜਾ ਉਹ ਆਪਣਾ ਐਡ ਕਰ ਜਾਂਦੇ ਨੇ, ਮਤਲਬ ਉਹਨਾਂ ਨੂੰ ਇਹ ਪੇ ਕਰਨਾ ਪੈਂਦਾ ਜਾਂ ਜਿੰਨੀਆਂ ਵੀ ਸਿਟੀ ਦੇ ਨਾਲ ਸੰਬੰਧਿਤ ਜਿਹੜੀਆਂ ਪਾਰਕਿੰਗਸ ਨੇ। 60 ਮੋਸ਼ਨ ਜਿਹੜੇ ਨੇ ਉਹ ਰੀਐਲੋਕੇਟ ਕਰਨ ਦੇ ਲਈ 10 ਮਿਲੀਅਨ ਜਿਹੜਾ ਬਜਟ ਆ ਉਹਨੂੰ ਪਾਏ ਗਏ। ਕੌਂਸਲ ਮੈਂਬਰ ਜਿਹੜੇ ਨੇ ਉਹਨਾਂ ਨੇ ਡਿਬੇਟ ਕੀਤੀ ਜਿਹੜਾ ਕੰਟਰੋਵਰਸ਼ੀਅਲ ਇਸ਼ੂ ਆ ਸੈਲਰੀ ਨੂੰ ਲੈ ਕੇ ਜਾਂ ਰਿਟਾਇਰਮੈਂਟ ਐਡਮਿਨਿਸਟ੍ਰੇਟਰ ਨੂੰ ਲੈ ਕੇ ਜਾਂ ਪਾਰਕਿੰਗ ਡਿਪਾਰਟਮੈਂਟ ਦਾ ਜਿਹੜਾ ਡੈਫੀਸਿਟ ਆ ਉਹਨੂੰ ਲੈ ਕੇ। ਫਰੈਜ਼ਨੋ ਫਾਇਰ ਜਿਹੜੀ ਆ ਉਹਨੇ ਪਤਾ ਲੱਗਿਆ ਵੀ ਉਹ 39% ਜਿਹੜਾ ਇਨਕਰੀਜ਼ ਕੀਤਾ, ਉਹ ਦੱਸਿਆ ਫਰੀਵੇਜ਼ ਜਿਹੜੇ ਫਾਇਰ ਲੱਗੀਆਂ ਨੇ ਜਾਂ ਹੋਰ ਮਾਮਲਿਆਂ ਦੇ ਵਿੱਚ ਜਿਹੜੇ ਵੱਖ-ਵੱਖ 22 ਡਿਪਾਰਟਮੈਂਟਸ ਨੇ। ਇਹ ਇਸ ਮੀਟਿੰਗ ਦੇ ਬਾਬਤ ਇਹ ਵੀ ਨਿਕਲ ਕੇ ਆ ਰਿਹਾ ਵੀ ਜੈਰੀ ਡਾਇਰ ਦਾ ਜਿਹੜਾ ਇਹ ਅਮਲਾ ਫਲ ਹੈ ਜਾਂ ਉਹਨਾਂ ਦੇ ਜਿਹੜੀ ਨਾਲ ਕੰਮ ਕਰਨ ਵਾਲੇ ਲੋਕ ਨੇ, ਕਈ ਡਿਪਾਰਟਮੈਂਟਸ ਤੇ ਇਹੋ ਜਿਹੇ ਸਵਾਲ ਸਨ ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਸਵਾਲਾਂ ਦੇ ਜਵਾਬ ਦੇਣੇ ਔਖੇ ਹੋ ਗਏ। ਖਾਸ ਕਰਕੇ ਜਿਹੜਾ ਇੱਕ ਪ੍ਰੋਗਰਾਮ ਸੀਗਾ ਥਰਡ ਪਾਰਟੀ ਕੰਪਨੀ ਏਸੀ ਜਿਹੜਾ ਐਕਸਪਾਇਰ ਸੀਗਾ ਨੈਕਸਟ ਜਨਵਰੀ ਦੇ ਵਿੱਚ ਹੋਣ ਵਾਲਾ, ਉਹਦੇ ਨਾਲ ਜੁੜਿਆ ਜਿਹੜਾ ਉਹਦੀ ਸੇਵਿੰਗ ਦੇ ਨਾਲ ਜੁੜਿਆ ਕੋਈ 5 ਲੱਖ ਡਾਲਰ ਦਾ ਸਵਾਲ ਸੀਗਾ। ਉਸ ਮਾਮਲੇ ਦੇ ਵਿੱਚ ਪਾਰਕਿੰਗ ਜਿਹੜੀ ਆ ਉਹ ਕਹਿੰਦੇ ਕਿ ਇੱਕ ਬਹੁਤ ਵੱਡੀ ਆ ਇੱਕ ਇਸ ਟਾਈਮ ਫੈਸਿਲਿਟੀ ਜਿਹੜੀ ਸਿਟੀ ਪ੍ਰੋਵਾਈਡ ਕਰਦੀ ਆ, ਪਰ ਉਹ ਕਹਿੰਦੇ ਕਿ ਨਾਲ ਨਾਲ ਇਹ ਕੋਈ ਜ਼ਰੂਰੀ ਨਹੀਂਗਾ ਵੀ ਇਹਨੂੰ ਸਬਸਿਡਾਈਜ਼ ਕਰ ਦਈਏ ਜਾਂ ਹੋਰ ਕਰ ਦਈਏ, ਕੋਈ ਰਾਹਤ ਵਾਲੀ ਗੱਲ ਉਹਨਾਂ ਨੇ ਨਹੀਂ ਕੀਤੀ। ਸਿਟੀ ਜਿਹੜੀ ਆ ਉਹਨੇ ਆਪਰੇਸ਼ਨ ਡਾਊਨਟਾਊਨ ਪਾਰਕਿੰਗ ਦੇ ਨਾਲ ਸੰਬੰਧਿਤ ਜਾਂ ਹੋਰ ਜਿਹੜੀ ਰੀਅਲ ਡੈਫੀਸਿਟ ਆ ਉਹ 1 ਮਿਲੀਅਨ ਦੱਸਿਆ ਗਿਆ। ਆਪਰੇਟਿੰਗ ਪਾਰਕਿੰਗ ਦਾ ਜਿਹੜਾ ਹੈਗਾ ਉਹ ਵੀ ਉਵੇਂ ਤਰ੍ਹਾਂ ਜਾਰੀ ਰਹੂਗਾ। ਇਹਦੇ ਨਾਲ ਨਾਲ ਜਿਹੜੇ ਜੈਰੀ ਡਾਇਰ ਨੇ ਜਾਂ ਹੋਰ ਜਿਹੜੀ ਸਿਟੀ ਦੇ ਪਲਾਨ ਨੇ ਉਹਦੇ ਵਿੱਚ ਕਈ ਸਟਾਫਰ ਜਿਹੜੇ ਨੇ ਉਹ ਐਡ ਕਰਨ ਦੀ ਗੱਲ ਕੀਤੀ ਗਈ ਹੈ ਇਸ ਟਾਈਮ 32 ਥਾਵਾਂ ਦੇ ਉੱਤੇ ਹੋਰ। ਜਿਹੜੇ ਇੱਕ ਇਹ ਵੀ ਜਿਹੜਾ ਮੁੱਦਾ ਉਹ ਪ੍ਰਮੁੱਖਤਾ ਦੇ ਨਾਲ ਉਠਾਇਆ ਗਿਆ ਕਿ ਚੱਕਿਆ ਗਿਆ, ਬਲਕਿ ਆਪਾਂ ਕਵਾਂਗੇ ਕਿ ਜਿਹੜੀਆਂ ਫਰੈਜ਼ਨੋ ਦੇ ਵਿੱਚ ਜਿਹੜੀਆਂ ਥਾਵਾਂ ਘਟਦੀਆਂ ਜਾ ਰਹੀਆਂ ਨੇ, ਖਾਸ ਕਰਕੇ Homelessness ਦੇ ਕਰਕੇ ਜਾਂ ਹੋਰ ਥਾਵਾਂ ਦੇ ਉੱਤੇ ਕ੍ਰਾਈਮ ਦੇ ਉੱਤੇ, ਤਾਂ ਲੋਕਾਂ ਦਾ ਕਹਿਣਾ ਇਹ ਸੀਗਾ ਵੀ ਤੁਸੀਂ ਹੋਰ ਜਿਹੜੀਆਂ ਚੀਜ਼ਾਂ ਦੇ ਉੱਤੇ ਸਾਨੂੰ ਦੱਸ ਰਹੇ ਹੋ ਉਹ ਠੀਕ ਆ, ਪਰ ਕ੍ਰਾਈਮ ਦੇ ਉੱਤੇ ਵੀ ਜਿਹੜੀ ਇਸ ਟਾਈਮ ਜਿਹੜੇ ਕਾਬੂ ਪਾਉਣਾ ਉਹ ਤੁਹਾਡੀ ਪ੍ਰਮੁੱਖਤਾ ਹੋਣੀ ਚਾਹੀਦੀ ਆ। ਇੱਥੇ ਇਹ ਵੀ ਵਿਚਾਰਿਆ ਗਿਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਫਰੈਜ਼ਨੋ ਇੱਕ ਉਹ ਸ਼ਹਿਰ ਬਣਦਾ ਜਾ ਰਿਹਾ ਜਿਹਦੀ ਇਕਨੋਮੀ ਬੜੀ ਤੇਜ਼ੀ ਦੇ ਨਾਲ ਅੱਗੇ ਵਧਦੀ ਜਾ ਰਹੀ ਹੈ। ਸੋ ਸਿਟੀ ਨੇ ਇਹ ਉਮੀਦ ਪ੍ਰਗਟਾਈ ਹੈ ਵੀ ਆਉਣ ਵਾਲੇ ਟਾਈਮ ਦੇ ਵਿੱਚ ਟੈਕਸਸ ਤੋਂ ਜਿਹੜੀ ਮਨੀ ਕਲੈਕਟ ਹੁੰਦੀ ਹੈ ਉਹਦੇ ਵਿੱਚ ਵਾਧਾ ਹੋਊਗਾ।
ਪ੍ਰੈਜ਼ੀਡੈਂਟ Donald Trump ਉਹਨਾਂ ਨੇ ਕਿਹਾ ਵੀ ਯੂਐਸ ਤੇ ਚਾਈਨਾ ਦੀ ਜਿਹੜੀ ਟ੍ਰੇਡ ਟਾਕ ਆ ਉਹ ਹੁਣ ਲੰਡਨ ਦੇ ਵਿੱਚ ਜੂਨ 9 ਨੂੰ ਹੋਣ ਜਾ ਰਹੀ ਹੈਗੀ ਆ। ਪਿਛਲੇ ਦਿਨਾਂ ਦੇ ਵਿੱਚ ਪ੍ਰੈਜ਼ੀਡੈਂਟ Donald Trump ਉਹਨਾਂ ਨੇ ਚਾਈਨਾ ਦੇ ਪ੍ਰੈਜ਼ੀਡੈਂਟ ਜ਼ੀ ਜਿਨਪਿੰਗ ਨਾਲ ਫੋਨ ਦੇ ਉੱਤੇ ਲਗਭਗ 1.5 ਘੰਟਾ ਗੱਲਬਾਤ ਕੀਤੀ ਸੀ, ਖਾਸ ਕਰਕੇ ਟ੍ਰੇਡਸ ਨੂੰ ਲੈ ਕੇ, ਸਟੂਡੈਂਟ ਵੀਜ਼ਾਸ ਨੂੰ ਲੈ ਕੇ ਜੋ ਵੱਖ-ਵੱਖ ਜਿਹੜੇ ਇਸ਼ੂ ਹੈਗੇ ਆ। Treasury secretary Scott Bessent, commerce secretary Howard Lutnick ਤੇ ਯੂਐਸ ਦੇ ਟ੍ਰੇਡ ਰਿਪਰੈਜ਼ੈਂਟੇਟਿਵ ਜੇਮੀਸਨ ਗਰੀਰ ਇਹ ਲੰਡਨ ਦੇ ਵਿੱਚ ਪਹੁੰਚ ਰਹੇ ਆ। ਇਸੇ ਤਰ੍ਹਾਂ ਰਿਪਰੈਜ਼ੈਂਟੇਟਿਵ ਆਫ ਚਾਈਨਾ ਜਿਹੜੇ ਆ ਉਹ ਵੀ ਪਹੁੰਚਣਗੇ ਤਾਂ ਕਿ ਟ੍ਰੇਡ ਦੇ ਉੱਤੇ ਕਿਸੇ ਤਰ੍ਹਾਂ ਦੀ ਜਿਹੜੀ ਡੀਲ ਆ ਉਹ ਬਣਾਈ ਜਾ ਸਕੇ। ਚਾਈਨਾ ਦੀ ਐਮਬੈਸੀ ਜੋ ਵਾਸ਼ਿੰਗਟਨ ਦੇ ਵਿੱਚ ਆ, ਉਹਨਾਂ ਨੇ ਇਹਦੇ ਬਾਰੇ ਕੋਈ ਡਿਟੇਲ ਨਹੀਂ ਦੱਸੀ ਹੈਗੀ, ਪਰ ਜੋ ਅਗਲੇ ਵੀਕ ਇਹ ਮੀਟਿੰਗ ਹੋਣ ਜਾ ਰਹੀ ਹੈਗੀ ਆ, ਇਹ 2 ਮਹੀਨੇ ਤੋਂ ਬਾਅਦ ਆ, ਜਿਸ ਟਾਈਮ ਦੇ ਉੱਤੇ ਪ੍ਰੈਜ਼ੀਡੈਂਟ Donald Trump ਉਹਨਾਂ ਨੇ ਲਿਬਰੇਸ਼ਨ ਡੇ Tariff ਕਰਕੇ ਜਿਹੜਾ ਜਾਣਿਆ ਜਾਂਦਾ ਹੈ 145% ਟੈਕਸ ਜਿਹੜਾ ਚਾਈਨਾ ਦੀਆਂ ਚੀਜ਼ਾਂ ਦੇ ਉੱਤੇ ਲਾ ਦਿੱਤਾ ਸੀ, ਬਾਅਦ ਦੇ ਵਿੱਚ ਉਸ ਨੂੰ ਘਟਾ ਵੀ ਦਿੱਤਾ ਗਿਆ ਸੀਗਾ। ਸੋ ਸਵਿਟਜ਼ਰਲੈਂਡ ਨੇ ਵੀ ਇਹਦੇ ਵਿੱਚ ਕਾਫੀ ਹਿੱਸਾ ਪਾਇਆ ਇਹ ਟਰੂਸ ਬੰਦ ਕਰਨ ਦੇ ਲਈ। ਸੋ ਕਹਿੰਦੇ ਭਈ ਜਦੋਂ ਕਾਲ ਕੀਤੀ ਸੀ ਟਰੰਪ ਤੇ ਜ਼ੀ ਜਿਨਪਿੰਗ ਨੇ, ਉਹ ਐਗਰੀ ਹੋਏ ਸੀ ਵੀ ਅਸੀਂ ਇੱਕ ਦੂਜੇ ਦੇ ਮੁਲਕ ਦੇ ਨਾਲ ਰਲ ਕੇ ਜਿਹੜੀ ਆ ਗੱਲਬਾਤ ਕਰਾਂਗੇ। ਸੋ ਇਹ ਹੁਣ ਜਿਹੜੀ ਗੱਲਬਾਤ ਆ ਹੋਣ ਜਾ ਰਹੀ ਹੈਗੀ ਆ।
ਜੀ, ਅਗਲੀ ਖਬਰ ਜਿਹੜੀ ਆ ਉਹ ਉਸ ਪੁਲਿਸ ਅਫਸਰ ਦੇ ਨਾਲ ਜੁੜੀ ਹੈ, ਪੁਲਿਸ ਚੀਫ ਦੇ ਨਾਲ ਜੁੜੀ ਹੈ, ਜਿਹੜਾ ਜੇਲ੍ਹ ਦੇ ਵਿੱਚ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ ਸੀ। 30 ਸਾਲਾਂ ਦੀ ਉਹ ਸਜ਼ਾ ਕੱਟ ਰਿਹਾ ਸੀਗਾ, ਅਰਕਨਸਾਸ ਜਿਹੜਾ ਅਰਕਨਸਾ ਪੁਲਿਸ ਚੀਫ ਦੱਸਿਆ ਗਿਆ, ਕਤਲ ਤੇ ਰੇਪ ਦੇ ਮਾਮਲਿਆਂ ਦੇ ਵਿੱਚ। ਇਹਨੂੰ ਦੁਬਾਰਾ ਜਿਹੜਾ ਫੜ ਲਿਆ ਗਿਆ। ਗ੍ਰੈਂਟ ਹਾਰਡਨ ਦਾ ਨਾਮ ਦੱਸਿਆ ਗਿਆ। ਇਹਨੂੰ ਦੱਸਿਆ ਗਿਆ ਕਿ 1.5 ਮਾਈਲਸ ਜਿਹੜਾ western of Northern Arkansas prison ਆ, ਉੱਥੇ ਜਿਹੜਾ ਉਹ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ ਸੀਗਾ। ਹਾਰਡਨ ਜਿਹੜਾ ਉਹਨੂੰ ਕੈਲੀਕੋ ਰੌਕ ਨਾਰਥ ਸੈਂਟਰਲ ਯੂਨਿਟ ਦੇ ਵਿੱਚ ਜਿਹੜਾ ਉਹ ਲਿਜਾਇਆ ਗਿਆ ਤੇ ਦੱਸਿਆ ਗਿਆ ਕਿ ਇਹਨੇ ਭੱਜਣ ਤੋਂ ਬਾਅਦ ਬਹੁਤ ਸਾਰੀਆਂ ਥਾਵਾਂ ਬਦਲੀਆਂ, ਪਰ 2 ਹਫ਼ਤਿਆਂ ਦੇ ਲਗਾਤਾਰ ਇਹਦਾ ਪਿੱਛਾ ਕਰਨ ਤੋਂ ਬਾਅਦ ਜਿਹੜਾ ਇਹਨੂੰ ਫੜ ਲਿਆ ਗਿਆ। ਇਹ ਇੱਕ ਖਤਰਨਾਕ ਜਿਹੜਾ ਪੁਲਿਸ ਮੁਲਾਜ਼ਮ ਆ, ਉਹ ਦੱਸਿਆ ਗਿਆ ਕਿ ਯੂਐਸ ਬਾਰਡਰ ਪੈਟਰੋਲ ਨੇ ਵੀ ਇਹਨੂੰ ਲੋਕੇਟ ਕੀਤਾ ਸੀਗਾ ਮੁਕੇਸਨ ਕ੍ਰੀਕ, ਜਿਹੜਾ ਲਿਜ਼ਾਰਡ ਕਾਉਂਟੀ ਦੇ ਇਲਾਕਿਆਂ ਦੇ ਵਿੱਚ ਕੋਈ ਇਲਾਕਾ ਪੈਂਦਾ ਉੱਥੇ। ਸੋ ਉਸ ਤੋਂ ਬਾਅਦ ਅਰਕਨਸਾ ਡਿਪਾਰਟਮੈਂਟ ਆਫ ਕਰੈਕਸ਼ਨਸ ਨੂੰ ਇਹ ਸੌਂਪ ਦਿੱਤਾ ਗਿਆ ਬੰਦਾ।
ਜੀ ਬਿਲਕੁਲ। ਅਗਲੀ ਖਬਰ ਵੱਲ ਚਲੀਏ। ਲਾਸ ਏਂਜਲਸ ਟਾਈਮ ਰਿਪੋਰਟ ਕਰ ਰਹੀ ਹੈ ਵੀ multiple immigration sweeps reported across LA with tense standoff downtown. Los Angeles ਦੇ ਵਿੱਚ ਕਾਫੀ ਜਗ੍ਹਾ ਦੇ ਉੱਤੇ ਜਿਹੜੇ ਆਈਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਆ, ਉਹ ਰਿਪੋਰਟ ਸਾਹਮਣੇ ਆਈ ਹੈਗੀ ਆ। ਵੀਡੀਓਜ਼ ਆ ਰਹੀਆਂ ਕਿਸ ਤਰ੍ਹਾਂ ਵੈਸਟ ਲੇਕ ਦੇ ਵਿੱਚ ਹੋਮ ਡਿਪੂ ਦੀ ਪਾਰਕਿੰਗ ਲੋਟ 'ਚ ਲੋਕ ਰਨ ਕਰ ਰਹੇ ਆ, ਭੱਜ ਰਹੇ ਆ ਵੀ ਫੈਡਰਲ ਏਜੰਟਸ ਆ ਰਹੇ ਆ, ਤੇ ਲੋਕਾਂ ਨੇ ਜਿਹੜੀਆਂ ਵੀਡੀਓ ਵੀ ਰਿਕਾਰਡ ਕੀਤੀਆਂ ਜਿਹਦੇ ਵਿੱਚ ਲੋਕ ਕਾਫੀ ਇਕੱਠੇ ਹੋ ਗਏ ਉੱਥੇ। ਉਹਨਾਂ ਨੇ ਸਪੈਨਿਸ਼ ਦੇ ਵਿੱਚ ਬੋਲਣਾ ਸ਼ੁਰੂ ਕਰ ਦਿੱਤਾ ਵੀ immigration ਦੇ ਆਫੀਸ਼ੀਅਲ ਇੱਥੇ ਪਹੁੰਚ ਗਏ ਹੈਗੇ ਆ ਤੇ ਜਿੰਨਾ ਵੀ ਲੁਕ ਸਕਦੇ ਆ ਲੁਕ ਜਾਓ। ਇਸੇ ਤਰ੍ਹਾਂ ਗਾਰਮੈਂਟ ਡਿਸਟ੍ਰਿਕਟ ਦੇ ਜਿਹੜੇ ਬਿਜ਼ਨੈਸਸ ਆ, ਉੱਥੇ ਵੀ ਛਾਪੇਮਾਰੀ ਕਰਕੇ ਲੋਕਾਂ ਨੂੰ ਅਰੈਸਟ ਕੀਤਾ ਗਿਆ ਹੈਗਾ। ਸਭ ਤੋਂ ਹੈਰਾਨੀ ਵਾਲੀ ਗੱਲ ਇਹ ਆ ਵੀ ਕੁਝ ਯੂਨੀਅਨ ਦੇ ਮੈਂਬਰਸ ਜਿਹੜੇ ਆ, ਇਹ ਜਿਹੜੀ ਸਭ ਤੋਂ ਵੱਡੀ ਯੂਨੀਅਨ ਹੈਗੀ ਆ Service Employee SEIU, Service Employees International Union, ਉਹਨਾਂ ਦੇ ਪ੍ਰੈਜ਼ੀਡੈਂਟ ਡੇਵਿਡ ਹੋਰੇਟਾ, ਉਹਨਾਂ ਨੂੰ ਡਿਟੇਨ ਕੀਤਾ ਗਿਆ ਹੈਗਾ ਤੇ ਉਹਦੇ ਸੱਟਾਂ ਵੀ ਲੱਗੀਆਂ ਹੈਗੀਆਂ। ਇਸੇ ਤਰ੍ਹਾਂ ਇਸ ਤੋਂ ਬਿਨਾਂ ਹੋਰ ਵੀ ਇਸ ਯੂਨੀਅਨ ਦੇ ਜਿਹੜੇ ਬੰਦੇ ਆ, ਉਹ ਅਰੈਸਟ ਕੀਤੇ ਗਏ ਹੈਗੇ ਆ। ਮੇਅਰ ਕੈਰਨ ਬਾਸ ਜੋ ਲਾਸ ਏਂਜਲਸ ਦੀ ਆ, ਉਹਨਾਂ ਨੇ ਇਹ ਕਿਹਾ ਵੀ ਲੋਕਾਂ ਦੇ ਮਨਾਂ ਦੇ ਵਿੱਚ ਟੈਰਰ ਫੈਲਾ ਰਹੇ ਹੈਗੇ ਆ, ਸੋ ਇਹਦੇ ਕਰਕੇ disrupt basic principles of safety ਸਾਡੇ ਸ਼ਹਿਰ ਦੇ ਵਿੱਚ ਹੋ ਰਹੀ ਹੈਗੀ ਆ। ਸੋ ਡਾਊਨਟਾਊਨ ਲਾਸ ਏਂਜਲਸ ਦੇ ਰੇਡ ਦੇ ਵਿੱਚ ਵੀ ਬੰਦੇ ਫੜੇ ਹੈਗੇ ਆ। ਇੱਕ ਕੈਟੀਆ ਗਾਰਸੀਆ ਯੂਐਸ ਸਿਟੀਜ਼ਨ ਆ, ਉਹਨੇ ਦੱਸਿਆ ਵੀ ਉਹਦੇ ਜਿਹੜੇ ਫਾਦਰ ਆ, ਉਸ ਨੂੰ ਜਿਹੜਾ ਅਰੈਸਟ ਕੀਤਾ ਗਿਆ ਹੈਗਾ। ਸੋ ਕਾਫੀ ਲੋਕਾਂ ਨੂੰ ਲਾਸ ਏਂਜਲਸ ਦੇ ਵਿੱਚ ਅਰੈਸਟ ਕੀਤਾ ਗਿਆ ਹੈਗਾ ਆਈਸ ਵੱਲੋਂ।
ਜੀ, ਸੋ ਹਰਜੋਤ ਸਿੰਘ ਜੀ, ਆਪਣਾ ਜਿਹੜਾ ਖਬਰਾਂ ਦਾ ਸਮਾਂ ਜੀ ਉਹ ਸਮਾਪਤੀ ਵੱਲ ਆ ਤੇ ਜਾਂਦੇ ਜਾਂਦੇ ਆਪਾਂ ਕਰੰਸੀ ਦੇ ਬਾਰੇ ਤੇ ਸਟਾਕ ਦੇ ਬਾਰੇ ਜ਼ਰੂਰ ਜਾਣਕਾਰੀ ਦਿੰਦੇ ਚੱਲੀਏ।
ਜੀ, ਅੱਜ ਜੇ ਸਟਾਕ ਮਾਰਕੀਟ ਦੀ ਗੱਲ ਕਰੀਏ, ਜਿਸ ਤਰ੍ਹਾਂ ਮੈਂ ਸਵੇਰੇ ਵੀ ਦੱਸਿਆ ਸੀ ਵੀ 1,33,000 ਨਵੀਆਂ ਜੌਬਸ ਕ੍ਰੀਏਟ ਹੋਈਆਂ ਆ, ਜਿਹਦੇ ਕਰਕੇ ਅੱਜ ਸਟਾਕ ਮਾਰਕੀਟ ਉੱਪਰ ਗਈ ਆ। ਡਾਊ ਜੋਨ ਇੰਡਸਟਰੀਅਲ 443.13 ਅਪ ਗਿਆ ਤੇ ਕਲੋਜ਼ ਹੋਇਆ 42,762.87 ਦੇ ਉੱਤੇ। ਤੇ ਇਸੇ ਤਰ੍ਹਾਂ S&P index up ਗਿਆ 231.50 ਤੇ ਕਲੋਜ਼ ਹੋਇਆ 19,529.95 ਦੇ ਉੱਤੇ। ਤੇ ਇਸੇ ਤਰ੍ਹਾਂ ਨੈਸਡੈਕ ਵੀ ਜਿਹੜਾ ਆ, ਉਹ 162.08 ਅਪ ਗਿਆ ਤੇ ਕਲੋਜ਼ ਹੋਇਆ 20,045.36 ਦੇ ਉੱਤੇ।
ਜੀ ਬਿਲਕੁਲ, ਇਸੇ ਤਰ੍ਹਾਂ ਜੇਕਰ ਕਰੰਸੀ ਦੀ ਗੱਲ ਕਰੀਏ ਤਾਂ ਅੱਜ ਇੱਕ ਯੂਐਸ ਡਾਲਰ ਦੀ ਕੀਮਤ Canada ਦੇ 1 ਡਾਲਰ ਤੇ 37 ਸੈਂਟ ਦੇ ਬਰਾਬਰ, ਇੰਡੀਆ ਦੇ 85 ਰੁਪਏ ਤੇ 79 ਪੈਸਿਆਂ ਦੇ ਬਰਾਬਰ ਤੇ ਪਾਕਿਸਤਾਨ ਦੇ 282 ਰੁਪਏ ਤੇ 20 ਪੈਸਿਆਂ ਦੇ ਬਰਾਬਰ ਇੱਕ ਯੂਐਸ ਡਾਲਰ ਦੀ ਕੀਮਤ ਰਹੀ ਹੈ।
ਜੀ, ਇੱਕ ਵਾਰੀ ਫੇਰ ਸਰੋਤਿਆਂ ਨੂੰ ਬੇਨਤੀ ਕਰਦੇ ਜਾਈਏ ਤੇ ਕੱਲ ਨੂੰ ਨਗਰ ਕੀਰਤਨ ਹੈਗਾ ਸੈਨ ਫਰਾਂਸਿਸਕੋ ਦੇ ਵਿੱਚ, ਵੱਧ ਚੜ੍ਹ ਕੇ ਨਗਰ ਕੀਰਤਨ 'ਚ ਹਿੱਸਾ ਪਾਓ। ਬਹੁਤ ਸਾਰੇ ਸ਼ਹਿਰਾਂ ਤੋਂ ਬੱਸਾਂ ਜਾ ਰਹੀਆਂ। ਅੱਜ ਜਿਹੜੇ ਦੁਪਹਿਰੇ ਪ੍ਰੋਗਰਾਮ ਹੋਏ ਸੀ, ਉਹਨਾਂ ਦੇ ਵਿੱਚ ਦੱਸਿਆ ਵੀ ਸੀ। ਅਸੀਂ ਸਾਰਿਆਂ ਦੀ ਲਿਸਟ ਜਿਹੜੀ ਆ, ਉਹ Punjabi Radio USA ਦੀ ਫੇਸਬੁੱਕ ਦੇ ਉੱਤੇ ਪਾ ਦਿੱਤੀ ਹੈਗੀ ਆ, ਕਿਹਨੂੰ ਕਿਹਨੂੰ ਕੰਟੈਕਟ ਕਰਨਾ ਹੈਗਾ ਆ। ਯੂਬਾ ਸਿਟੀ, ਬਰਾਡਸ਼ਾ ਰੋਡ ਗੁਰਦੁਆਰਾ ਸੈਕਰਾਮੈਂਟੋ, ਵੈਸਟ ਸੈਕਰਾਮੈਂਟੋ ਗੁਰਦੁਆਰਾ ਸਾਹਿਬ, ਫ੍ਰੈਂਚ ਕੈਂਪ ਗੁਰਦੁਆਰਾ ਸਾਹਿਬ, ਸਟਾਕਟਨ ਗੁਰਦੁਆਰਾ ਸਾਹਿਬ, ਫਰੀਮੌਂਟ ਗੁਰਦੁਆਰਾ ਸਾਹਿਬ ਤੇ ਸੈਂਟਾ ਕਲਾਰਾ ਗੁਰਦੁਆਰਾ ਸਾਹਿਬ ਤੇ ਚੈਰੀ ਐਵਨਿਊ ਫ੍ਰਿਜ਼ਨੋ ਦੇ ਗੁਰਦੁਆਰਾ ਸਾਹਿਬ, ਇਹਨਾਂ ਸਾਰਿਆਂ ਤੋਂ ਜਿਹੜੀਆਂ ਬੱਸਾਂ ਜਾ ਰਹੀਆਂ। ਸੋ ਆਪਣੇ ਆਪਣੇ ਨਾਮ ਲਿਖਾਓ, ਸਵੇਰੇ ਹੀ ਬੱਸਾਂ ਤੁਰਨੀਆਂ 7 ਵਜੇ ਦੇ ਲਾਗੇ ਛਾਗੇ, ਤਾਂ ਕਿ ਤੁਸੀਂ ਟਾਈਮ ਸਿਰ ਜਿਹੜਾ ਆ ਨਗਰ ਕੀਰਤਨ ਜਦੋਂ ਸ਼ੁਰੂ ਹੋਣਾ ਉਸ ਟਾਈਮ ਪਹੁੰਚ ਸਕੋ।
ਜੀ ਬਿਲਕੁਲ। ਸੋ ਇੱਥੇ ਹੀ ਪ੍ਰੋਗਰਾਮ Update California ਨੂੰ ਆਪਾਂ ਸਮਾਪਤ ਕਰਾਂਗੇ। ਸਾਡੇ ਦੋਵਾਂ ਵੱਲੋਂ ਤੁਹਾਨੂੰ ਸਭ ਨੂੰ ਪਿਆਰ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।